ਬੰਦੇ ਅੱਗੇ ਆਈ ਪਾਰਟੀ ਪਾਉਣ ਗਏ ਤੇਲ।
ਕੋਈ ਨਾ ਕੋਈ ਵੱਡੇ ਡਰਮ ਹੈਗੇ, ਆਪਾਂ ਉਹਨਾਂ ਚ ਪਵਾ ਕੇ ਆਪਾਂ ਉੱਥੇ ਦਸ ਦੇ ਦਸ ਪੈਟਰੋਲ ਪੰਪ ਤੇ ਚੱਲਦੇ ਆ।
ਤੁਸੀਂ ਜਮ੍ਹਾਂ ਕਰਾ ਲਓ ਉੱਥੇ। ਸਾਡਾ ਤੇਲ ਅੱਗੇ ਉੱਥੇ ਜਮ੍ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਗੁਰਿਆਂ ਵੱਲੋਂ ਇਨਸਾਨੀਅਤ ਦੀ ਸੇਵਾ ਸਾਡੀ ਸੰਸਥਾ ਆ ਜੀ, ਅਸੀਂ ਉੱਥੋਂ ਗੁਰਿਆਂ ਤੋਂ ਆਏ ਹੋਏ ਆ। ਅਸੀਂ ਆਏ ਆ ਕਬੀਰਪੁਰ ਵਿੱਚ। ਇੱਥੇ ਸੰਗਤ ਵੱਲੋਂ ਸੇਵਾ ਹੋਈ ਸੀ ਵੀ ਡੀਜ਼ਲ ਦੀ ਸੇਵਾ ਕਰਨੀ ਆ ਤੇ ਸਾਨੂੰ ਸੰਗਤ ਨੇ ਰਸਦ ਪਾਈ ਸੀਗੀ। ਅਸੀਂ ਸਾਰੇ ਮੈਂਬਰ ਆਏ ਹੋਏ ਆ ਇੱਥੇ। ਡੀਜ਼ਲ ਜਿੰਨਾ ਵੀ ਸਾਨੂੰ ਇਹਨਾਂ ਨੇ ਸੇਵਾ ਲਾਉਣੀ ਆ ਤੇ ਅਸੀਂ ਸਾਰਾ ਕੁਝ ਇੱਥੇ ਡੀਜ਼ਲ ਦੀ ਸੇਵਾ ਦੇ ਜਾਣੀ ਆ ਤੇ ਬਾਕੀ ਦਵਾਈ ਵੀ ਅਸੀਂ ਲੈ ਕੇ ਆਏ ਹੋਏ ਆ, ਹੋਰ ਤੁਹਾਡੇ ਖਾਣ ਦੀਆਂ ਰਸਦਾਂ ਵੀ।
ਅਸੀਂ ਇਨਸਾਨੀ ਸੇਵਾ ਵੱਲੋਂ ਆਏ ਹੋਏ ਹਾਂ ਤੇ ਸੇਵਾ ਕਰਨ ਕਬੀਰਪੁਰ। ਜੇਸੀਬੀ ਨਾਲ ਲੈ ਕੇ ਜਾ ਰਹੇ ਹਾਂ, ਟਰੈਕਟਰ ਟਰਾਲੀ ਵੀ ਨਾਲ ਪੰਪ ਤੇ ਲੈ ਕੇ ਜਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਆਏ ਸੀਗੇ ਜੀ ਕਬੀਰਪੁਰ ਤੇ ਅਸੀਂ ਇੱਥੇ ਡੀਜ਼ਲ ਦੀ ਸੇਵਾ ਲੈ ਕੇ ਆਏ ਹਾਂ ਤੇ ਮੈਡੀਸਨ ਦੀ ਸੇਵਾ ਲੈ ਕੇ ਆਏ ਹਾਂ ਜੀ ਤੇ ਮੱਛਰਦਾਨੀਆਂ ਦੀ ਸੇਵਾ ਲੈ ਕੇ ਆਏ ਹਾਂ। ਤੇ ਹੁਣ ਅਸੀਂ ਇਹਨਾਂ ਨਾਲ ਵਾਰਤਾਲਾਪ ਕੀਤਾ ਸੀਗਾ ਤੇ ਸਾਨੂੰ ਆਹ ਸਿੱਖ ਜਥੇਬੰਦੀਆਂ ਨੇ ਦੱਸਿਆ ਸੀਗਾ ਕਿ ਅਸੀਂ ਇਸ ਪੰਪ ਤੋਂ ਤੇਲ ਪਵਾਉਂਦੇ ਹਾਂ ਤੇ ਅਸੀਂ ਹੁਣ ਇਹਨਾਂ ਪੰਪ ਵਾਲਿਆਂ ਨਾਲ ਗੱਲਬਾਤ ਕਰਕੇ ਇਹਨਾਂ ਟਰੈਕਟਰ 'ਤੇ ਤੇਲ ਪਵਾ ਰਹੇ ਹਾਂ ਤੇ ਪਿੱਛੇ ਡੀਜ਼ਲ ਦੇ ਡਰਮ ਦੇ ਵਿੱਚ ਵੀ ਤੇਲ ਪਵਾ ਦਿੱਤਾ ਹੈ। ਤੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਜੇ ਸਾਡੇ ਲਾਇਕ ਹੋਰ ਵੀ ਸੇਵਾ ਹੋਵੇ ਤਾਂ।